ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਨੰਦਪੁਰ ਸਾਹਿਬ ਬੈਠੇ ਸਨ। 100 ਸਾਖੀ ਵਿੱਚ ਵੀ ਹੈ, ਇਹ ਕਾਵਿ ਗ੍ਰੰਥਾਂ ਵਿੱਚ ਵੀ ਹੈ। ਤੇ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਸੰਗਤ ਬੈਠੀ ਤੇ ਮਹਾਰਾਜ ਜੀ ਨੇ ਸੰਗਤ ਵਿੱਚ ਆਵਾਜ਼ ਦਿੱਤੀ ਕਿ ਜੀ ਸਾਨੂੰ ਪਿਆਸ ਲੱਗੀ ਹੈ, ਤ੍ਰੇਹ ਲੱਗੀ ਹੈ, ਕੋਈ ਪਾਣੀ ਦਾ ਗਲਾਸ, ਕੋਈ ਪਾਣੀ ਦਾ ਬਾਟਾ, ਕਟੋਰਾ ਭਰ ਕੇ ਲਿਆ ਦਿਓ। ਕਹਿੰਦੇ ਸਾਹਮਣੇ ਇੱਕ ਨੌਜਵਾਨ ਬੈਠਾ, ਇੰਨੇ ਸੋਹਣੇ ਕੱਪੜੇ ਪਾਏ ਉਹਨੇ, ਸਰੀਰ ਉਹਦਾ ਬਹੁਤ ਸੁੰਦਰ, ਸੋਹਣੇ ਕੱਪੜੇ ਪਾਏ। ਉਹ ਸੁਣਦਿਆਂ ਸਾਰ ਦੌੜ ਕੇ ਗਿਆ, ਉਹ ਪਾਣੀ ਦਾ ਗਿਲਾਸ ਲੈ ਕੇ ਆ ਗਿਆ। ਜਦੋਂ ਮਹਾਰਾਜ ਜੀ ਨੂੰ ਇਸ ਤਰ੍ਹਾਂ ਪਾਣੀ ਦਾ ਗਿਲਾਸ ਦੇਣ ਲੱਗਾ ਤੇ ਸੱਚੇ ਪਾਤਸ਼ਾਹ ਜੀ ਦੇ ਜਿਹੜੇ ਹੱਥ ਨੇ, ਉਹ ਉਸ ਗਲਾਸ ਫੜਾਉਣ ਵਾਲੇ ਸਿੱਖ ਨੇ ਜਦੋਂ ਦੇਖਿਆ, ਮਹਾਰਾਜ ਸੱਚੇ ਪਾਤਸ਼ਾਹ ਜੀ ਉਹਦੇ ਕੋਮਲ ਹੱਥਾਂ ਨੂੰ ਦੇਖ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਇੰਨੇ ਕੋਮਲ ਤੇਰੇ ਹੱਥ, ਕਦੀ ਤੂੰ ਆਪਣੇ ਹੱਥਾਂ ਨਾਲ ਕੋਈ ਸੇਵਾ ਕੀਤੀ ਹੈ? ਉਹ ਕਹਿੰਦਾ, ਮਹਾਰਾਜ ਜੀ, ਮੈਂ ਤਾਂ ਇੰਨਾ ਅਮੀਰ ਹਾਂ, ਮੇਰੇ ਆਪਣੇ ਘਰ ਦੇ ਵਿੱਚ ਨੌਕਰ ਚਾਕਰ ਨੇ। ਸੱਚ ਹੈ ਕਿ ਮੈਂ ਆਪਣੇ ਹੱਥਾਂ ਨਾਲ ਆਪ ਕਦੀ ਪਾਣੀ ਨਹੀਂ ਪੀਤਾ, ਮੈਂ ਆਪ ਜੀ ਨੂੰ ਜਲ ਪਹਿਲੀ ਵਾਰੀ ਪਿਆ ਰਿਹਾ ਹਾਂ। ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਅੱਗੋਂ ਉੱਤਰ ਦਿੱਤਾ, ਪਾਣੀ ਰੋੜ੍ਹ ਦਿੱਤਾ। ਕਹਿਣ ਲੱਗੇ, ਜਿਨ੍ਹਾਂ ਹੱਥਾਂ ਨੇ ਕਦੀ ਗੁਰੂ ਕੀ ਸੇਵਾ ਨਹੀਂ ਕੀਤੀ, ਉਹ ਹੱਥ ਮੁਰਦਾ ਨੇ, ਤੇ ਮੈਂ ਮੁਰਦਾ ਹੱਥਾਂ ਦਾ ਪਾਣੀ ਨਹੀਂ ਪੀਂਦਾ ਹੁੰਦਾ।